ਅੱਠ ਦਿਨ ਮਾਰ ਲਿਆ, ਕੁੱਟ ਲਿਆ, ਤੁਸੀਂ ਦੇ ਦਿਓ ਜਿਸ ਤਰ੍ਹਾਂ ਦਾ ਹੈਗਾ, ਅਸੀਂ ਆਪਣੇ ਵੀਰ ਨੂੰ ਰਾਜੀ ਕਰ ਲੈਂਦੇ ਆ, ਸਾਡਾ ਪੇਕਾ ਬਚਿਆ ਰਹਿੰਦਾ। ਮੈਂ ਵਾਰ-ਵਾਰ ਇਹੋ ਹੀ ਦਿੰਦੀ, ਮੇਰਾ ਜੀ ਨਹੀਂ ਕਰਦਾ ਮੈਂ ਆਖਣ ਨੂੰ ਵੀ ਮੇਰਾ ਵੀਰ ਮਾਰਤਾ। ਤੇ ਜੋ ਜਿਹਨਾਂ ਸਾਡਾ ਘਰ ਬਰਬਾਦ ਕਰਤਾ, ਅਸੀਂ ਉਹਨਾਂ ਵਾਸਤੇ ਕੀ ਕਹੀਏ, ਹਨਾ?
ਹੂੰ।
ਉਹਨਾਂ ਨੂੰ ਸਜ਼ਾ ਹੋਵੇ, ਪਰ ਮਰਨ ਨਾ। ਇਹ ਨਹੀਂ ਮੈਂ ਆਂਦੀ ਇਹਨਾਂ ਦੀ ਲੰਬੀ ਉਮਰ ਹੋਵੇ, ਇਹਨਾਂ ਦੇ ਪੁੱਤ ਮਰਨਗੇ, ਇਹਨਾਂ ਦੀਆਂ ਨੂੰਹਾਂ ਘਰੋਂ ਜਾਣਗੀਆਂ ਤੇ ਇਹਨਾਂ ਦੀਆਂ ਕੁੜੀਆਂ ਆਣ ਕੇ ਬੇਘਰ ਹੋਣਗੀਆਂ ਪੇਕਿਆਂ ਘਰੋਂ, ਫੇਰ ਠੰਡ ਪੈਂਦੀ ਜੇ।
ਕੀ ਹੋਇਆ ਸੀਗਾ ਤੁਹਾਡੇ ਬ੍ਰਦਰ ਨਾਲ? ਕੀ ਹੋਇਆ ਸੀ? ਪੁਲਿਸ ਨੇ ਕੀ ਕੀਤਾ ਸੀ? ਉਹ ਕੀ?
ਕੁਛ ਨਹੀਂ, ਆਏ ਕੋਠੇ ਤੋਂ ਪਿੱਛੋਂ ਦੀ ਆਣ ਕੇ ਲੈ ਗਏ ਆ। ਉਹਨੂੰ ਆਂਦੇ ਵੀ ਆ ਤੇ ਆਂਦੇ ਵੀ ਅੱਧੇ ਘੰਟੇ ਤੱਕ ਤੈਨੂੰ ਛੱਡ ਦਾਂਗੇ, ਛੱਡਿਆ ਨਹੀਂ।
ਹੂੰ ਹੂੰ
ਉਦਣ ਪਤਾ ਲੱਗਾ ਜਿੱਦਣ ਅਖਬਾਰ 'ਚ ਕੱਢਤਾ।
ਹੂੰ ਤੁਹਾਨੂੰ ਅਖਬਾਰ ਨਾਲ ਹੀ ਪਤਾ ਲੱਗਿਆ?
ਹਾਂ। ਹਾਂਜੀ, ਵੀ ਮਾਰਤਾ।
ਹੂੰ। ਤੁਹਾਡੇ ਜਿਹੜੇ ਮਦਰ ਫਾਦਰ ਸੀਗੇ, ਉਹਨਾਂ ਨੇ ਵੀ ਫਾਈਲ ਤਾਂ ਕੇਸ ਉਹਨਾਂ ਨੇ ਕੀਤਾ ਹੋਣਾ, ਤੇ ਫਿਰ ਉਹਨਾਂ ਦੀ ਮੌਤ ਹੋ ਗਈ।
ਹਾਂਜੀ, ਉਹਨਾਂ ਕੀ ਹਾਂਜੀ, ਉਹਨਾਂ ਦੀ ਇਹੋ ਹੀ ਇਨਸਾਫ ਉਡੀਕਦੇ ਹੀ ਮੌਤ ਹੋ ਗਈ ਜੀ।
ਕਦੇ ਪੁਲਿਸ ਨੇ ਵੀ ਅਪਰੋਚ ਕੀਤਾ ਕਿ ਸਾਡੇ ਨਾਲ ਸਮਝੌਤਾ ਕਰ ਲਓ?
ਕਰਦੇ ਸੀ, ਕਰਦੇ ਸੀ, ਸਾਡੇ ਘਰ ਆਉਂਦੇ ਰਹੇ, ਮੇਰੇ ਕੋਲ ਸਬੂਤ ਹੈਗੇ ਨੇ ਇਹਨਾਂ ਦੇ।
ਹੂੰ ਹੂੰ। ਹੁਣ ਤੁਹਾਡੇ ਸਹੁਰੇ ਪਰਿਵਾਰ 'ਚ ਕੋਈ ਹੈਗਾ?
ਨਾ ਨਾ ਜੀ,
ਅੱਛਾ, ਉਹ ਘਰ ਘਰ ਹੀ ਖਤਮ ਹੋ ਗਿਆ।
ਖਤਮ ਹੋ ਗਿਆ ਜੀ।
ਜਿੱਥੇ ਜੀ ਦਲਜੀਤ ਦੋਸਾਂਝ ਦੀ ਫਿਲਮ punjab ਪਚਾਨਵੇਂ ਜਿਹੜੀ ਹੈ ਉਹ ਰਿਲੀਜ਼ ਨਹੀਂ ਹੋ ਰਹੀ, ਜਿਹੜੀ ਕਿ ਮਨੁੱਖੀ ਅਧਿਕਾਰ ਕਾਰਕੁਨ ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਉੱਪਰ ਹੈ, ਅਤੇ ਉਹਨਾਂ ਦੇ ਵੱਲੋਂ ਜਿਹੜੀਆਂ ਮਨੁੱਖੀ ਹੱਕਾਂ ਦਾ ਜਿਹੜਾ ਘਾਣ ਕੀਤਾ ਗਿਆ ਪੁਲਿਸ ਦੇ ਵੱਲੋਂ, ਉਹਦਾ ਜਿਹੜਾ ਜਿਹੜਾ ਖੁਲਾਸਾ ਕੀਤਾ ਗਿਆ ਸੀ ਵੀਹ ਸੌ ਪਚਾਨਵੇਂ ਕੇਸਾਂ ਦਾ, ਉਹਦੇ ਵਿੱਚੋਂ ਅੱਜ ਇੱਕ ਕੇਸ ਦੇ ਵਿੱਚ ਫੈਸਲਾ ਜਿਹੜਾ ਹੈਗਾ ਆ ਉਹ ਆਇਆ ਆਪਣੇ ਸੀ ਬੀ ਆਈ ਕੋਰਟ ਮੋਹਾਲੀ ਦੇ ਵਿੱਚ। ਦੋ ਜਿਹੜੇ ਵਿਕਟਮ ਪਰਿਵਾਰ ਨੇ, ਉਹ ਉਹ ਲਖਵਿੰਦਰ ਸਿੰਘ ਅਤੇ ਬਲਦੇਵ ਸਿੰਘ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਪੱਖ ਹੈ। ਉੱਨੀ ਸੌ ਬਾਨਵੇਂ ਦਾ ਇਹ ਮਾਮਲਾ ਨੌਵੇਂ ਮਹੀਨੇ ਦਾ, ਅੱਜ ਦੋ ਹਜ਼ਾਰ ਪੱਚੀ ਦਾ ਦੂਜਾ ਮਹੀਨਾ ਚੱਲ ਰਿਹਾ ਅਤੇ ਇਹ ਜਿਹੜਾ ਸਾਰਾ ਇੰਨਾ ਲੰਬਾ ਸਫ਼ਰ ਹੈ, ਇਹ ਪਰਿਵਾਰਾਂ ਨੇ ਕਿਵੇਂ ਕੱਟਿਆ, ਕਿਵੇਂ ਇਹਨਾਂ ਨੇ ਮੁਕੱਦਮੇ ਲੜੇ ਨੇ, ਕੀ ਇਹਨਾਂ 'ਤੇ ਦਬਾਅ ਰਹੇ ਨੇ, ਅਤੇ ਅੱਜ ਜਦੋਂ ਕੋਰਟ ਨੇ ਇੱਕ ਡਿਸੀਜ਼ਨ ਦਿੱਤਾ ਤਾਂ ਇਹ ਕਿੱਦਾਂ ਮਹਿਸੂਸ ਕਰਦੇ ਨੇ ਸਾਰੀ ਗੱਲ ਨੂੰ, ਇਹਨਾਂ ਸਾਰੇ ਨੁਕਤਿਆਂ 'ਤੇ ਆਪਾਂ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤਾਂ ਕਰ
ਆਪਣਾ ਨਾਂ ਦੱਸੋ ਜੀ, ਪਿੰਡ ਦੱਸੋ ਆਪਣਾ।
ਮੇਰਾ ਸੁਲਤਾਨਵਿੰਡ ਪਿੰਡ ਹੈ,
ਹੂੰ।
ਸਰਵਣ ਸਿੰਘ ਮੇਰੇ ਨਾਲ।
ਸਰਵਨ ਸਿੰਘ ਤੁਹਾਡਾ ਨਾਂ ਹੈ, ਅਤੇ ਇਹ ਕੀ ਨਾਮ ਹੈ ਜੀ ਇਹਨਾਂ ਦਾ ਜਿ ਜਿਨ੍ਹਾਂ ਨੂੰ ਮਾਰਿਆ ਗਿਆ ਸੀ, ਤੁਹਾਡੇ ਕੀ ਲੱਗਦੇ ਨੇ?
ਹਾਂਜੀ। ਲਖਵਿੰਦਰ ਸਿੰਘ ਜੀ, ਇਹ ਮੇਰਾ ਭਰਾ ਹੈ ਜੀ।
ਜੀ, ਤੁਹਾਡਾ ਭਰਾ ਹੈ, ਠੀਕ ਹੈ ਜੀ।
ਹਾਂਜੀ।
ਇਹ ਕਿਵੇਂ ਤੁਹਾਡੀ ਘਟਨਾ ਹੋਈ ਹੈ ਜੀ?
ਇਹ ਸਾਡੇ ਘਰੋਂ ਚੁੱਕ ਕੇ ਖੜਿਆ ਸੀ ਇਹਨਾਂ ਨੂੰ।
ਹੂੰ
ਅਸੀਂ ਬਾਹਰ ਖੇਤ 'ਚ ਕੰਮ ਕਰਦੇ ਹਾਂ।
ਜੀ।
ਹਾਂਜੀ, ਉੱਥੋਂ ਇਹਨਾਂ ਨੇ ਚੁੱਕ ਲਿਆ ਇਹਨਾਂ ਨੂੰ।
ਹੂੰ।
ਮੁੜ ਕੇ ਇਹਨਾਂ ਨੂੰ ਦੱਸਿਆ ਨਹੀਂ, ਪਤਾ ਨਹੀਂ ਲੱਗਾ ਇਹਨਾਂ ਨੂੰ ਕਿੱਥੇ ਲੈ ਗਏ ਕਿੱਥੇ ਨਹੀਂ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ ਫਿਰ?
ਸਾਨੂੰ ਤਾਂ ਅੱਗੇ ਪਤਾ ਹੀ ਨਹੀਂ ਲੱਗਾ, ਜਦੋਂ ਛੇਤੀ ਕੀਤਾ ਉਦੋਂ ਪਤਾ ਲੱਗਾ ਸਾਨੂੰ।
ਹੂੰ, ਠੀਕ ਹੈ, ਮੈਂ ਵਾਪਸ ਆਊਂਗਾ ਤੁਹਾਡੇ ਕੋਲ।
ਹਾਂਜੀ।
ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਤੇ ਤੁਹਾਡਾ ਜਿਹੜੇ ਤੁਹਾਡੇ ਸੀਗੇ ਜਿਹੜੇ ਪਰਿਵਾਰ ਮੈਂਬਰ ਨੇ, ਉਹ ਉਹਨਾਂ ਦਾ ਨਾਂ ਦੱਸੋ ਅਤੇ ਕੀ ਨਾਮ ਹੈ, ਕਦੋਂ ਇੱਕ ਸਾਰੀ ਘਟਨਾ ਵਾਪਰੀ ਹੈ ਅਤੇ ਆਪਣਾ ਨਾਮ।
ਬਲ ਬਲਦੇਵ ਸਿੰਘ ਜੀ ਦੇ ਬਾਬਾ ਸਰਕੇ ਭੈਣੀ,
ਬਲਦੇਵ ਸਿੰਘ ਜੀ, ਠੀਕ ਹੈ। ਅੱਛਾ, ਬਾਸਰ ਕੇ ਭੈਣੀ ਕਿਹੜੇ ਜ਼ਿਲ੍ਹੇ 'ਚ ਪੈਂਦਾ ਜੀ ਇਹ?
ਇਹ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਪੈਂਦਾ ਜੀ।
ਅੰਮ੍ਰਿਤਸਰ ਜ਼ਿਲ੍ਹੇ 'ਚ ਪੈਂਦਾ, ਠੀਕ ਹੈ।
ਹਾਂਜੀ।
ਤੁਸੀਂ ਕੀ ਲੱਗਦੇ ਹੋ ਬਲਦੇਵ ਸਿੰਘ ਉਹਨਾਂ ਦੇ?
ਮੈਂ ਉਹਨਾਂ ਦਾ ਜੀਜਾ ਲੱਗਦਾ ਜੀ।
ਜੀਜਾ ਲੱਗਦਾ, ਠੀਕ ਹੈ, ਠੀਕ ਹੈ, ਠੀਕ।
ਹਾਂਜੀ।
ਤੇ ਬੀਜੀ ਵੀ ਨੇ ਸਾਡੇ ਨਾਲ, ਇਹਨਾਂ ਦੇ ਬ੍ਰਦਰ ਸੀਗੇ ਬਲਦੇਵ ਸਿੰਘ ਜੀ, ਤੇ ਆਪਾਂ ਇਹਨਾਂ ਨਾਲ ਵੀ ਗੱਲ ਕਰ- ਕਰਦੇ ਹਾਂ। ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਆਪਣਾ ਨਾਂ ਦੱਸ ਦਿਓ, ਅ, ਪਿੰਡ ਦੱਸ ਦਿਓ ਤੇ ਫਿਰ ਇਹ ਕਹਾਣੀ ਦੱਸੋ ਵੀ ਕਿਵੇਂ ਹੋਇਆ ਸੀ ਬਲਦੇਵ ਸਿੰਘ ਜੀ ਉਹਨਾਂ ਨਾਲ।
ਠੀਕ ਹੈ ਜੀ। ਮੇਰਾ ਨਾਮ ਸੁਖਵਿੰਦਰ ਕੌਰ ਹੈ ਜੀ। ਮੇਰੇ ਵੀਰ ਦਾ ਨਾਮ ਬਲਦੇਵ ਸਿੰਘ ਫੌਜੀ ਸੀ, ਪਿੰਡ ਬਾਸਰ ਕੇ ਭੈਣੀ ਸੀ। ਉਹਨਾਂ ਨੂੰ ਕੋਠੇ ਤੋਂ ਚੱਕ ਕੇ ਲੈ ਗਏ ਪੁਲਿਸ ਵਾਲੇ, ਐਸ ਐਸ ਪੀ ਸਿੱਧੂ ਨਾਲ ਉਹਦੇ ਸਾਥੀ। ਅਤੇ ਉਹ ਕਹਿੰਦੇ, ਘਰ ਦੇ ਉਹਦੀ ਕਹਿੰਦੀ ਸੀ ਵੀ ਇਹਨਾਂ ਨੂੰ ਕਿਉਂ ਖੜਨ ਲੱਗੇ। ਉਹ ਕਹਿੰਦਾ ਮੈਂ ਇੱਕ ਘੰਟੇ ਅੱਧੇ ਘੰਟੇ ਦੇ ਵਿੱਚ ਛੱਡ ਦਾਂਗਾ, ਕਿਉਂਕਿ ਉਹ ਕਹਿੰਦੇ ਕਿਸੇ ਦਾ ਘਰ ਪੁੱਛਣਾ। ਘਰ ਪੁੱਛਣ ਦੇ ਬਹਾਨੇ ਉਹਨੂੰ ਲੈ ਗਏ ਅਤੇ ਅੱਠ ਦਸ ਦਿਨ ਰੱਖ ਕੇ ਉਹਨਾਂ ਨੇ ਬਾਅਦ ਵਿੱਚ ਮੁਕਾਬਲਾ ਬਣਾ ਕੇ ਮਾਰਤਾ, ਝੂਠਾ ਮੁਕਾਬਲਾ ਬਣਾਇਆ ਜੀ। ਵੇਖੋ, ਘਰੋਂ ਚੱਕ ਕੇ ਲੈ ਕੇ ਫਿਰ ਉਹਨਾਂ ਨੇ ਮੁਕਾਬਲਾ ਬਣਾਤਾ। ਅਤੇ ਹੁਣ ਸਾਨੂੰ ਕਿੰਨਾ ਤੇਤੀ ਸਾਲ ਹੋ ਗਏ ਕੇਸ ਲੜਦਿਆਂ ਨੂੰ, ਬੱਤੀ ਤੇਤੀ ਸਾਲ ਹੈ ਨਾ, ਇੰਨਾ ਸਾਲ ਹੋ ਗਏ ਸਾਡਾ ਕੇਸ।
ਹੂੰ
ਮੇਰੀ ਮੰਮੀ ਡੈਡੀ ਵੀ ਪੂਰੇ ਹੋ ਗਏ, ਕਿਉਂਕਿ ਇਸੇ ਚੱਕਰ 'ਚ ਵੀ ਅੱਜ ਵੀ ਸੁਣਵਾਈ ਹੋਏਗੀ, ਅੱਜ ਵੀ ਸੁਣਵਾਈ ਹੋਏਗੀ, ਪਰ ਜੋ ਅੱਜ ਸੁਣਵਾਈ ਹੋਈ ਹੈ ਨਾ, ਉਹ ਸਾਡੇ ਹੱਕ ਵਿੱਚ ਨਹੀਂ ਹੋਈ, ਕਿਉਂਕਿ ਜੋ ਸਿੱਧੂ ਸਾਹਿਬ ਸੀ ਜਿਨ੍ਹਾਂ ਨੇ ਪਹਿਲ ਕੀਤੀ ਸੀ, ਉਹਨਾਂ ਨੇ ਆਪਣਾ ਉਹਨਾਂ ਨੂੰ ਨਹੀਂ ਸਜ਼ਾ ਹੋਈ,
ਹੂੰ ਤੇ ਕੋਰਟ ਨੇ ਉਹਨਾਂ ਨੂੰ ਬਰੀ ਕਰਤਾ ਜੀ।
ਉਹਨਾਂ ਨੂੰ ਬਰੀ ਕਰਤਾ। ਸਾਡੇ ਕੋਲ ਹਾਂਜੀ, ਗੁਰਿੰਦਰ ਸਿੰਘ ਨਾਲ ਉਹਦੇ ਸਾਥੀ ਸੀ।
ਕੀ ਪੂਰਾ ਨਾਂ ਕੀ ਸੀ? ਗੁਰਿੰਦਰ ਸਿੰਘ? ਹੂੰ ਹੂੰ
ਵੇਖੋ, ਸਾਡੇ ਘਰੇ ਆਉਂਦੇ ਰਹੇ ਆ, ਕਹਿੰਦੇ ਵੀ ਪੰਜਾਹ ਲੱਖ ਰੁਪਈਆ ਲੈ ਲਓ, ਨਹੀਂ ਤੇ ਅਸੀਂ ਜੱਜ ਸਾਹਿਬ ਨੂੰ ਦੇ ਕੇ ਫੈਸਲਾ ਕਰ ਲਾਂਗੇ।
ਅੱਛਾ।
ਵੇਖੋ, ਮੇਰੇ ਬੇਟੇ ਬੱਚੇ ਜਿਹੜੇ ਆ ਛੋਟੇ ਛੋਟੇ, ਉਹ ਵੀ ਬੋਲਦੇ ਹੁੰਦੇ ਸੀ, ਮੰਮੀ ਸਾਡਾ ਮਾਮਾ ਨਹੀਂ ਆਉਂਦਾ, ਗੁਆਂਢੀਆਂ ਦੇ ਮਾਮਾ ਆਉਂਦਾ, ਚੀਜ਼ ਲੈ ਕੇ ਆਉਂਦਾ, ਫਲ ਫਲੂਟ ਲੈ ਕੇ ਆਉਂਦਾ।
ਹੂੰ ਜੀ।
ਪਰ ਮੈਂ ਉਹਨਾਂ ਨੂੰ ਇਹ ਨਹੀਂ ਸੀ ਦੱਸਦੀ ਵੀ ਮਾਮਾ ਤੁਹਾਡਾ ਮਾਰ ਦਿੱਤਾ ਗਿਆ। ਮੈਂ ਉਹਨਾਂ ਨੂੰ ਇਹ ਦੱਸਦੀ ਸੀ ਉਹ ਡਿਊਟੀ 'ਤੇ ਗਿਆ।
ਹੂੰ
ਅਤੇ ਬੱਚੇ ਸਾਰੇ ਬੋਲਦੇ, ਮੰਮੀ ਸਾਰਿਆਂ ਦੇ ਮਾਮੇ ਆਉਂਦੇ, ਸਾਡਾ ਕਿਉਂ ਨਹੀਂ ਆਉਂਦਾ?
ਹੂੰ
ਵੇਖੋ, ਸਾਡੀ ਮੰਮੀ ਡੈਡੀ ਪੂਰੇ ਹੋ ਗਏ, ਅਸੀਂ ਪਤਾ ਨਹੀਂ ਉਹਨਾਂ ਦਾ ਕਿਸ ਤਰ੍ਹਾਂ ਇਲਾਜ ਕਰਾਇਆ, ਬਹੁਤ ਔਖਾ ਹੈ ਨਾ।
ਹੂੰ ਹੂੰ
ਜੇ ਉਹ ਅੱਜ ਹੁੰਦਾ, ਉਹਦੇ ਵੀ ਪੋਤਰੀਆਂ ਪੋਤਰੇ ਹੁੰਦੇ ਉਹਦੇ ਘਰ ਵਿੱਚ। ਅਸੀਂ ਵੀ ਤਿੰਨ ਭੈਣਾਂ, ਵੇਖੋ ਅਸੀਂ ਕਿੱਥੇ ਜਾਈਏ, ਅਸੀਂ ਕਿੱਥੇ ਜਾ ਕੇ ਢਿੱਡ ਫੋਲੀਏ ਆਪਣਾ, ਹੈ ਨਾ।
ਜੀ। ਹੂੰ ਤੁਹਾਡੀ ਫੈਮਿਲੀ 'ਚ ਹੋਰ ਕੌਣ ਕੌਣ ਹੈ ਲਖਵਿੰਦਰ ਉਹਨਾਂ ਤੋਂ ਬਿਨਾਂ, ਬਲਦੇਵ ਉਹਨਾਂ ਤੋਂ ਬਿਨਾਂ, ਸੌਰੀ?
ਕੋਈ ਨਹੀਂ, ਅਸੀਂ ਤਿੰਨ ਭੈਣਾਂ ਜੀ।
ਤੁਸੀਂ ਤਿੰਨ ਭੈਣ ਭੈਣ ਭੈਣਾਂ ਹੀ ਸੀਗੀਆਂ। ਤਾਂ ਫਿਰ ਇਹ ਜਿਹੜਾ ਸਾਰਾ ਸਫ਼ਰ ਸੀ ਤੇਤੀ ਚੌਂਤੀ ਸਾਲ ਦਾ, ਫਿਰ ਤੁਸੀਂ ਕਿਵੇਂ ਕੱਟਿਆ?
ਹਾਂਜੀ। ਇਸ ਤਰ੍ਹਾਂ ਹੀ ਔਖਾ ਸੌਖਾ ਕੱਟਣਾ ਪੈਂਦਾ ਜੀ। ਜਦੋਂ ਸਿਰ 'ਤੇ ਪੈ ਜੇ ਫਿਰ ਬਹੁਤ ਔਖਾ ਕੱਟਣਾ ਪੈਂਦਾ। ਜਦੋਂ ਕੋਈ ਭਰਾ ਨਾ ਹੋਏ ਨਾ, ਫਿਰ ਬਹੁਤ ਔਖਾ ਹੁੰਦਾ, ਕਿੱਥੇ ਜਾਈਏ, ਕਿਹਨੂੰ ਦੁੱਖ ਦੱਸੀਏ ਅਸੀਂ, ਹੈ ਨਾ।
ਹੂੰ ਹੂੰ ਹੂੰ
ਹੁਣ ਅਸੀਂ ਬੱਚਿਆਂ ਦੇ ਵਿਆਹ ਕੀਤੇ, ਬਹੁਤ ਔਖਾ ਹੋਇਆ। ਜਦੋਂ ਦਰਾਣੀਆਂ ਜਠਾਣੀਆਂ ਦੇ ਭਰਾ ਆਉਂਦੇ ਆ, ਪਰ ਸਾਨੂੰ ਬਹੁਤ ਔਖਾ ਲੱਗਦਾ ਜੀ। ਪਰ ਸਾਨੂੰ ਇਨਸਾਫ ਮਿਲਣਾ ਚਾਹੀਦਾ, ਪ੍ਰੋਪਰ ਇਨਸਾਫ ਮਿਲਣਾ ਚਾਹੀਦਾ ਜੀ।
ਹੂੰ ਤੇ ਤੁਹਾਨੂੰ ਲੱਗਦਾ ਕਿ ਹੁਣ ਚਲੋ ਅੱਜ ਜੇ ਮੰਨ ਲਓ ਕੋਈ ਦੋ ਬਰੀ ਹੋਏ ਨੇ, ਕੁਛ ਲੋਕਾਂ ਨੂੰ ਸਜ਼ਾ ਹੋ ਰਹੀ ਹੈ, ਦੋ ਬੰਦੇ ਜਿਹੜੇ ਨੇ ਵਿੱਚ ਪੁਲਿਸ ਦੋਸ਼ੀ ਪੁਲਿਸ ਮੁਲਾਜ਼ਮ, ਉਹਨਾਂ ਨੂੰ ਸਜ਼ਾ ਹੋ ਰਹੀ ਹੈ, ਤਾਂ ਤੁਸੀਂ ਉਸ ਗੱਲ 'ਤੇ ਕੀ ਕਹਿਣਾ ਚਾਹੋਗੇ?
ਅਸੀਂ ਤੇ ਇਹ ਕਹਿੰਦੇ ਵੀ ਐਸ ਐਸ ਸਿੱਧੂ ਸਾਹਿਬ ਜਿਹੜੇ ਆ ਹਨਾ ਗੁਰਿੰਦਰ, ਉਹਨਾਂ ਨੂੰ ਵੀ ਸਜ਼ਾ ਨਾਲ ਹੋਣੀ ਚਾਹੀਦੀ ਪ੍ਰੋਪਰ।
ਹੂੰ
ਹਾਂ,
ਬਰੋਬਰ ਸਜ਼ਾ ਹੋਣੀ ਚਾਹੀਦੀ।
ਹੂੰ ਅੱਛਾ।
ਸਜ਼ਾ ਚਾਹੀਦੀ, ਕਿਉਂਕਿ ਉਹਨੇ ਘਰੋਂ ਚੁੱਕ ਕੇ ਲਿਆਂਦਾ, ਉਹ ਮੋਢੀ ਆ ਹਨਾ, ਉਹ ਮੋਢੀ ਆ, ਉਹਨੂੰ ਸਜ਼ਾ ਜ਼ਰੂਰ ਹੋਣੀ ਚਾਹੀਦੀ।
ਹੂੰ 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 ਹੂੰ
ਸਾਡੀ ਤੇ ਇਹੋ ਫਰਮਾਇਸ਼ ਜੀ।
ਠੀਕ ਆ। ਤੇ ਇਹ ਜਦੋਂ ਜਿਸ ਟਾਈਮ ਤੇ ਇਹ ਇਹਨਾਂ ਤੇ ਇਹ ਵੀ ਇਲਜ਼ਾਮ ਲੱਗਿਆ ਜੋ ਐਫ ਆਈ ਆਰ ਦੇ ਵਿੱਚ ਹੈ ਕਿ ਜਿਹੜੇ ਉਸ ਹਲਕੇ ਦੇ ਬ- ਕਾਂਗਰਸ ਦੇ ਐਮ ਐਲ ਏ ਸੀਗੇ, ਉਹਨਾਂ ਦੇ ਅ, ਬੇਟੇ ਨੂੰ ਮਾਰ ਮ- ਮ- ਕਤਲ ਦੀ ਵਾਰਦਾਤ ਹੋਈ ਸੀ, ਉਹਦੇ ਵਿੱਚ ਪੁਲਿਸ ਨੇ ਇਹਨਾਂ ਨੂੰ ਚੱਕਿਆ ਸੀ ਐਫ। ਹਾਂਜੀ, ਉਹਦੇ ਬਾਰੇ।
ਬਿਲਕੁਲ ਬਿਲਕੁਲ ਨਜਾਇਜ਼ ਆ, ਨਜਾਇਜ਼।
ਬਿਲਕੁਲ ਦੋਸ਼ੀ ਆ ਜੀ, ਨਜਾਇਜ਼ ਆ ਜੀ।
ਹੂੰ ਹੂੰ ਹੂੰ
ਤੁਸੀਂ ਵੇਖੋ ਆਪ ਸਿਆਣੇ ਜੇ, ਅੱਠ ਦਿਨ ਆਪਾਂ ਚੱਕ ਕੇ ਕਿਸੇ ਨੂੰ ਥਾਣੇ ਦੇ ਵਿੱਚ ਰੱਖਾਂਗੇ ਤੇ ਉਹਦੇ ਕੋਲੋਂ ਅਸਲਾ ਕਿੱਥੋਂ ਆਊ?
ਹੂੰ ਜੀ।
ਉਹ ਕਿਸ ਤਰ੍ਹਾਂ ਮੁਕਾਬਲਾ ਕਰ ਲੂ?
ਹੂੰ ਹੂੰ
ਮੇਰੇ ਵੀਰ ਨੂੰ ਪਤਾ ਨਹੀਂ ਅੱਠ ਦਿਨ ਕਿਸ ਤਰ੍ਹਾਂ ਕੁੱਟਿਆ ਹੋਊ, ਰੋਟੀ ਵੀ ਦਿੱਤੀ ਹੋਊ, ਪਾਣੀ ਵੀ ਦਿੱਤਾ ਹੋਊ ਕਿ ਨਾ ਦਿੱਤਾ ਹੋਊ, ਕਿਹੜੇ ਤਰੀਕੇ ਨਾਲ ਮਾਰਿਆ, ਕਿਤੇ ਮਾਰ ਲੱਗੇ ਗੋਲੀ। ਮੇਰੇ ਪਿਓ ਮੇਰੇ ਭਰਾ ਨੇ ਆਖਿਆ ਹੋਣਾ, ਮੇਰੀ ਮਾਂ, ਮੇਰੀ ਭੈਣਾਂ, ਕੁਛ ਤੇ ਆਖਿਆ ਹੀ ਹੋਊਗਾ ਨਾ ਕਿ ਨਹੀਂ?
ਹੂੰ ਹੂੰ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਫਿਰ ਇਹ ਸਾਰੇ ਕੁਝ ਦਾ?
ਬਹੁਤ ਦੁੱਖ ਲੱਗਦਾ ਜੀ ਇਹ ਗੱਲ ਦਾ। ਅਖਬਾਰ 'ਚ ਆਇਆ ਸੀ।
ਅਖਬਾਰ 'ਚ।
ਹਾਂਜੀ।
ਤੋ ਇਹ ਅ, ਤੁਹਾਡੇ ਲਈ ਵੀ ਮੁਸ਼ਕਲ ਹੈ ਜੀ ਥੋੜ੍ਹੀ, ਤੁਸੀਂ ਜਦੋਂ ਇਹਨਾਂ ਦੇ ਨਾਲ ਤੁਹਾਡਾ ਸਾਥ ਬਣਿਆ ਉਦੋਂ ਤੋਂ ਲੈ ਕੇ ਜਦੋਂ ਮਤਲਬ ਕਿ ਤੁਹਾਡੀ ਮੈਰਿਜ ਬਾਅਦ ਚ ਹੋਈ ਹੈ ਸਾਰੀ ਗੱਲ ਤੋਂ?
ਨਹੀਂ, ਮੈਂ ਪਹਿ- ਪਹਿਲਾਂ ਹੋਈ ਨਾ, ਸਾਡੇ ਸਾਲ ਕੁ ਪਹਿਲਾਂ ਹੋਈ ਆ।
ਸਾਲ ਕੁ ਪਹਿਲਾਂ ਹੋ ਚੁੱਕੀ ਸੀ।
ਹਾਂਜੀ।
ਤਾਂ ਫਿਰ ਤੁਸੀਂ ਵੀ ਆਪਣੇ ਇਹਨਾਂ ਦੇ ਪਰਿਵਾਰ ਜਾਂਦੇ ਸੀ, ਸਹੁਰਾ ਪਰਿਵਾਰ 'ਚ ਜਾਂ ਜੋ ਵੀ, ਕੀ ਸੰਘਰਸ਼ ਫੈਮਿਲੀ ਦਾ ਰਿਹਾ ਜਿਵੇਂ ਇਹ ਤਾਂ ਚਲੋ।
ਇਹ ਆਪਣੇ ਆਰਮੀ ਵਿੱਚ ਡਿਊਟੀ ਕਰਦਾ ਸੀ ਜੀ, ਛੁੱਟੀ ਆਇਆ ਸੀਗਾ, ਛੁੱਟੀ ਆਇਆ ਸੀਗਾ।
ਜੀ। ਅੱਛਾ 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 ਅੱਛਾ
ਅਤੇ ਉਸ ਟਾਈਮ 'ਤੇ ਨਾ ਆਪਣੇ ਪਿੰਡ ਵਿੱਚ ਮਾਹੌਲ ਬਹੁਤ ਖਰਾਬ ਖਰਾਬ ਸੀਗਾ।
ਹੂੰ
ਉਸ ਟਾਈਮ 'ਤੇ ਮਤਲਬ ਜਿੱਦਾਂ ਪਿੰਡ ਦੇ ਵਿੱਚ ਵਾਰਦਾਤਾਂ ਜਿੱਦਾਂ ਹੁੰਦੀਆਂ ਸੀ ਇੱਦਾਂ, ਅਤੇ ਪਿੰਡ ਵਾਲੇ ਲੋਕ ਦਿਨੇ ਆਪਣਾ ਕੰਮ ਧੰਦਾ ਕਰਦੇ ਸੀ ਅਤੇ ਰਾਤ ਨੂੰ ਗੁਰਦੁਆਰਾ ਸਾਹਿਬ ਛਾਹੇਟਾ ਸਾਹਿਬ ਉੱਥੇ ਆਣ ਕੇ ਰਾਤ ਰਹਿੰਦੇ ਸੀ ਲੋਕੀ।
ਹੂੰ ਹੂੰ
ਅਤੇ ਸਾਡੇ ਸਹੁਰਾ ਸਾਹਿਬ ਜਿਹੜੇ ਸੱਤ ਸਾਲੀ, ਉਹ ਵੀ ਆਣ ਕੇ ਇੱਥੇ ਇਹਨਾਂ ਕਮਰਾ ਬਣ ਕੇ ਲਿਆ ਸੀਗਾ।
ਹੂੰ ਹੂੰ
ਇਹ ਜਦੋਂ ਛੁੱਟੀ ਆਇਆ ਵਾ ਅਤੇ ਇਹ ਆਇਆ ਅਤੇ ਇਹਦੀ ਘਰ ਦੀ ਜਿਹੜੀ ਆਪਣੇ ਘਰ ਵਾਈਫ ਇਹਦੀ, ਉਹ ਆਪਣੇ ਪੇਕੇ ਸੀ, ਉਹਨੂੰ ਨਾਲ ਲਿਆ ਕੇ ਅਤੇ ਕਹਿੰਦੇ ਵੀ ਆਪਣਾ ਘਰ ਰਹਿਣਾ ਆਪਾਂ। ਅਤੇ ਸਾਡੇ ਸਹੁਰਾ ਸਾਹਿਬ ਨੇ ਆਖਿਆ ਵੀ ਤੈਨੂੰ ਕਮਰਾ ਇੱਥੇ ਲੈ ਦਿੰਦੇ ਹਾਂ ਅਤੇ ਤੂੰ ਵੀ ਇੱਥੇ ਰਹਿ, ਪਿੰਡ ਦੇ ਮਾਹੌਲ ਮਾ ਖਰਾਬ ਆ। ਉਹ ਕਹਿੰਦਾ ਵੀ ਅਸੀਂ ਫੌਜੀ ਆਦਮੀ ਹਾਂ, ਸਾਨੂੰ ਕਾਹਦਾ ਡਰ ਆ।
ਹੂੰ
ਅਤੇ ਉਹ ਆਪਣੇ ਜਾ ਕੇ ਘਰ ਰਹਿੰਦਾ ਰਿਹਾ ਵਾ ਅਤੇ ਮਤਲਬ ਥੋੜ੍ਹਾ ਚਿਰ ਹੋਇਆ ਛੁੱਟੀ ਆਈ ਨੂੰ ਹੋਇਆ ਸੀਗਾ ਅਤੇ ਮੁੜ ਕੇ ਆਹ ਕੰਮ ਹੋ ਗਿਆ।
ਹੂੰ ਹੂੰ ਹੂੰ
ਉਹ ਜਦੋਂ ਤੱਕ ਉਹ ਦਸ ਦਿਨ ਪਹਿਲਾਂ ਮੈਂ ਉੱਥੋਂ ਹੋ ਕੇ ਆਇਆ, ਖੁਦ ਮਿਲ ਕੇ ਆਇਆ ਵਾਂ।
ਅੱਛਾ।
ਹਾਂਜੀ।
ਹੂੰ ਤੇ ਫਿਰ ਹੁਣ ਫਿਰ ਜਦੋਂ ਮੁਕੱਦਮਾ ਚੱਲਿਆ ਹੁਣ ਖਾਲੜਾ ਸਾਹਿਬ ਦੇ ਕੇਸਾਂ ਦੇ ਨਾਲ, ਇਹ ਫਿਰ ਫਿਰ ਕਿਵੇਂ ਕਿਵੇਂ ਤੁਸੀਂ ਮੁਕੱਦਮਾ ਲੜਿਆ ਜੀ?
ਇਹਦੇ ਵਿੱਚ ਮੰਨ ਲਓ ਜਦੋਂ ਜਾਂਦੇ ਜੇ ਜਾਂਦੇ ਰਹਿੰਦੇ ਵੀ ਤੁਸੀਂ ਆਪਣਾ ਫੈਸਲਾ ਕਰ ਲਓ, ਤਰੀਕੇ ਨਾਲ ਜਾ ਜਾਓ।
ਹੂੰ
ਅਤੇ ਅਸੀਂ ਮਤਲਬ ਤੁਰ ਤੁਰੇ ਰਹੇ ਨਾਲ।
ਹੂੰ ਅੱਛਾ, ਤੁਹਾਨੂੰ ਪੈਸਿਆਂ ਦੀ ਆਫਰ ਹੋਈ ਹੈ?
ਅਸੀਂ।
ਹਾਂਜੀ।
ਹਾਂਜੀ ਹਾਂਜੀ।
ਕੀ ਕਹਿੰਦੇ ਸੀ ਤੁਹਾਨੂੰ?
ਹਾਂਜੀ, ਤੁਹਾਨੂੰ ਹਾਂ, ਤੁਸੀਂ ਫੈਸਲਾ ਕਰ ਲਓ ਤੁਸੀਂ ਹੁਣ।
ਤੁਹਾਨੂੰ ਪੰਜਾਹ ਹਾਂ, ਪੈਸੇ ਲੈ ਲਓ,
ਅੱਛਾ।
ਹਾਂਜੀ।
ਫੈਸਲਾ ਕਰ ਲਓ, ਤਰੀਕੇ ਨਾਲ ਜਾਓ, ਉਹਨਾਂ ਨੂੰ ਵੀ ਕਹਿੰਦੇ।
ਸਾਡੀ ਤਾਂ ਸੌ ਬੰਦਾ ਗਵਾਹੀ ਪਰ ਦੇਣ ਜਾਊਗਾ, ਜਿਹੜੇ ਪੈਸੇ ਦੇ ਕੇ ਆਉਂਦੇ ਰਹੇ ਸਾਨੂੰ।
ਹੂੰ। ਅੱਛਾ।
ਸਾਨੂੰ ਅੱਧੇ ਪੈਸੇ ਚੁੱਕ ਲਓ ਤੁਸੀਂ, ਫੈਸਲਾ ਕਰ ਲਓ ਸਾਡੇ ਨਾਲ।
ਹੂੰ।
ਹਾਂਜੀ।
ਫਿਰ ਤੁਸੀਂ ਕੀ ਕਹਿੰਦੇ ਸੀ ਉਹਨਾਂ ਨੂੰ?
ਅਸੀਂ ਤਾਂ ਪੈਸੇ ਲੈਣ ਲਿਆ ਹੀ ਨਹੀਂ ਗਏ ਜੀ, ਪੈਸੇ ਲੈਣੇ ਨਹੀਂ ਅਸੀਂ, ਸਜ਼ਾ ਹੋਣੀ ਚਾਹੀਦੀ ਇਹਨਾਂ ਨੂੰ।
ਹੂੰ ਹੂੰ। ਸਜ਼ਾ ਹੋਣੀ ਚਾਹੀਦੀ।
ਹਾਂਜੀ।
ਤੇ ਇਹ ਕੀ ਕਰਦੇ ਸੀ ਜੀ ਲਖਵਿੰਦਰ ਸਿੰਘ ਜੀ?
ਇਹ ਵਾਹੀ ਦਾ ਕੰਮ ਹੀ ਹੈ।
ਵਾਹੀ ਦਾ ਕੰਮ ਸੀ।
ਹਾਂਜੀ।
ਕਿੰਨੇ ਸਾਲ ਉਮਰ ਸੀ ਉਦੋਂ?
ਉਹ ਤਾਂ ਹੋਏਗਾ ਦਸ ਬਾਰਾਂ ਸਾਲ ਦਾ ਹੋ ਗਿਆ, ਬਾਰਾਂ ਤੇਰਾਂ ਸਾਲ, ਤੇਰਾਂ ਕੁ ਸਾਲ ਦਾ ਹੋਊਗਾ।
ਤੇਰਾਂ ਸਾਲ। ਤੇ ਇਹਦਾ ਮਤਲਬ ਤਾਂ ਬੱਚੇ ਹੀ ਸੀ।
ਹਾਂਜੀ, ਅਜੇ ਹੌਲਾ ਹੀ, ਅਜੇ ਉਮਰ ਕਿਹੜੀ ਆ, ਅਜੇ ਹਿਸਾਬ ਦਾ ਹੀ ਹੈ।
ਹਾਂ, ਦੇਖ ਲਓ ਤਾਂ ਇੱਥੇ ਹੀ ਦਾੜੀ ਮਾਮਲੀ ਆ,
ਹਾਂਜੀ ਹਾਂਜੀ।
ਹੂੰ।
ਪੰਦਰਾਂ ਸੋਲਾਂ ਸਾਲ ਦਾ ਹੋਊਗਾ ਤਾਂ।
ਹਾਂ, ਇੰਨਾ ਕੁ ਹੋਏਗਾ।
ਅੱਛਾ ਅੱਛਾ ਅੱਛਾ। ਅੱਛਾ ਜੀ। ਤੇ ਹੁਣ ਤੁਹਾਡਾ ਕੀ ਹੈ, ਜਿਵੇਂ ਇਹ ਕਹਿ ਰਹੇ ਆ ਕਿ ਮੇਨ ਜਿਹੜੇ ਸੀਗੇ, ਜਿਹੜੇ ਕਮਾਂਡ ਕਰ ਰਹੇ ਸੀ, ਉਹਨਾਂ ਨੂੰ ਛੱਡਤਾ, ਤੇ ਤੁਸੀਂ ਕੀ ਕਹਿਣਾ ਚਾਹੋਗੇ ਜੋ ਫੈਸਲਾ?
ਨਹੀਂ, ਅਸੀਂ ਤਾਂ ਕਹਿਣਾ ਵੀ ਸਜ਼ਾ ਹੋਣੀ ਚਾਹੀਦੀ ਇਹਨਾਂ ਨੂੰ, ਸਾਰਿਆਂ ਨੂੰ ਸਜ਼ਾ ਹੋਣੀ ਚਾਹੀਦੀ ਬਰਾਬਰ ਸਾਰੀ।
ਸਾਰਿਆਂ ਨੂੰ? ਹੂੰ ਹੂੰ।
ਹਾਂਜੀ, ਬਿਲਕੁਲ ਹੋਣੀ ਚਾਹੀਦੀ।
ਬਿਲਕੁਲ। ਤੁਹਾਡੀ ਫੈਮਿਲੀ 'ਚ ਹੋਰ ਕੌਣ ਕੌਣ ਹੈ?
ਸਾਡੇ ਤਿੰਨ ਭੈਣਾਂ ਨੇ ਸਾਡੀਆਂ।
ਅੱਛਾ, ਇਹ ਤੁਹਾਡਾ ਬ੍ਰਦਰ ਸੀ ਨਾ ਛੋਟਾ?
ਹਾਂਜੀ। ਹਾਂਜੀ, ਛੋਟਾ ਬ੍ਰਦਰ ਸੀ।
ਹੂੰ। ਹੁਣ ਤੁਸੀਂ ਚਾਰ ਭੈਣ ਭਰਾ ਹੋ।
ਹਾਂ
ਹੂੰ। ਠੀਕ ਹੈ ਜੀ।
ਹਾਂਜੀ।
ਤੇ ਇਹਦੇ ਵਿੱਚ ਜੀ ਹੁਣ ਜਿਵੇਂ ਤੁਸੀਂ ਆਏ ਹੋ, ਤੁਹਾਡੇ ਵੀ ਅੱਗੇ ਬੱਚੇ ਵੀ ਨੇ ਹਨਾ, ਤੁਹਾਡੇ ਤਿੰਨ ਭੈਣਾਂ ਤੁਸੀਂ ਦੱਸਿਆ, ਹੁਣ ਤੁਹਾਡੇ ਪੇਕੇ ਪਰਿਵਾਰ ਦੀ ਕੀ ਸਥਿਤੀ ਹੈ?
ਹਾਂਜੀ।
ਕੋਈ ਨਹੀਂ ਹੈਗਾ ਜੀ, ਘਰ ਖਾਲੀ ਕਰਤਾ ਇਹਨਾਂ ਜੀ, ਮੇਰੇ ਵੀਰ ਨੂੰ ਮਾਰ ਕੇ ਘਰ ਖਾਲੀ ਕਰਤਾ।
ਕੋਈ ਨਹੀਂ, ਖਤਮ ਹੋ ਗਿਆ।
ਅਸੀਂ ਤੇ ਪੇਕਿਆਂ ਦਾ ਰਾਹ ਹੀ ਭੁੱਲ ਗਏ।
ਹੂੰ
ਕਿੱਥੇ ਜਾਈਏ, ਕਿਹਨੂੰ ਦੁੱਖ ਦੱਸੀਏ ਆਪਣੇ? ਸਾਡਾ ਤਾਂ ਰਾਹ ਖਾਲੀ ਕਰਤਾ ਇਹਨਾਂ ਨੇ, ਨਜਾਇਜ਼ ਚੁੱਕ ਚੁੱਕ ਮਾਰਤੇ ਇਹਨਾਂ ਨੇ ਮਾਵਾਂ ਦੇ ਪੁੱਤ।
ਹੂੰ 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 ਜੀ।
ਕਿਹਨੂੰ ਦੱਸੀਏ ਅਸੀਂ? ਕਿਹਨੂੰ ਦੱਸਣ ਜੋਗੇ? ਮਾਂ ਪਿਓ ਸੀ, ਉਹ ਵੀ ਮਰ ਗਏ, ਉਹ ਵੀ ਇਸੇ
ਹੂੰ
ਘਰ ਵੀ ਚੁੱਕ ਕੇ ਉਹਨਾਂ ਤੋਂ ਲਾਤਾ ਸੀ ਸਾਰਾ ਹੀ,
ਕਹਾਣੀ 'ਚ,
ਹੂੰ
ਜੋ ਕੁਝ ਸੀ ਖਤਮ ਹੋ ਗਿਆ ਸਾਰੇ।
ਇਹਨਾਂ ਦੀ ਕਹਾਣੀ 'ਚ ਹੀ ਮਰ ਗਏ, ਟੈਨਸ਼ਨਾਂ ਨਾਲ ਮਰ ਗਏ ਇਹਨਾਂ ਦੀ ਨਾਲ।
ਹਾਂ।
ਨਹੀਂ, ਜੇ ਇਹਨਾਂ ਮਾਰੇ ਨਹੀਂ ਤੇ ਇਹਨਾਂ ਪੈਸੇ ਸਾਨੂੰ ਕਿਉਂ ਦਿੰਦੇ ਨੇ?
ਹੂੰ।
ਵੱਡਾ ਸਬੂਤ ਤੇ ਇਹੀ।
ਜੀ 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 ਜੀ।
ਹਾਂ,
ਤੁਹਾਨੂੰ ਲੱਗਦਾ ਵੀ ਆਫਰ ਤਾਂ ਹੀ ਕਰ ਰਹੇ ਸੀ ਵੀ ਜੇ ਇਹ ਬੰਦੇ ਕਸੂਰਵਾਰ ਨੇ?
ਹਾਂ, ਕਸੂਰਵਾਰ ਨੇ, ਬਿਲਕੁਲ ਕਸੂਰਵਾਰ ਨੇ।
ਹੂੰ।
ਜੀ।
ਠੀਕ ਹੈ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਮਤਲਬ ਕਿ ਤੁਹਾਡੇ ਲੀਗਲ ਟੀਮ ਤੁਹਾਡੇ ਕੋਲ ਹੈਗੀ ਆ, ਤਾਂ ਫੈਸਲਾ ਆ ਗਿਆ ਚਲੋ ਸੀ ਬੀ ਆਈ ਦਾ ਤਾਂ, ਤੇ ਇਸ ਤੋਂ ਅੱਗੇ ਵੀ ਫਿਰ ਤੁਸੀਂ ਜਾਓਗੇ ਕਿਸੇ ਅਦਾਲਤ 'ਚ?
ਹਾਂਜੀ, ਜਾਵਾਂਗੇ ਜੇ ਨਾਲ ਗਿਆ ਇਹਨਾਂ ਨੂੰ।
ਹੂੰ ਹੂੰ ਜੀ।
ਹਾਂਜੀ, ਨਾ ਜਨ ਜਾਵਾਂਗੇ
ਬਿਲਕੁਲ ਜਾਵਾਂਗੇ ਜੀ।
ਹੂੰ ਹੂੰ।
ਨਾ ਪਹਿਲਾਂ ਹਰ ਕਰਨਗੇ ਜੀ।
ਤੇ ਇੱਕ ਚੀਜ਼ ਹੋਰ ਦੱਸੋ, ਸ਼ਾਇਦ ਤੁਹਾਡੀ ਨੌਲੇਜ 'ਚ ਹੈ ਜਾਂ ਨਹੀਂ ਹੈ, ਮੈਂ ਸ਼ੁਰੂ 'ਚ ਕਿਹਾ ਸੀਗਾ ਕਿ ਜ- ਭਾਈ ਜਸਵੰਤ ਸਿੰਘ ਖਾਲੜਾ ਉਹਨਾਂ ਦਾ ਜਿਹੜਾ ਇਹ ਸਾਰੀਆਂ ਉਹਨਾਂ ਨੇ ਕੱਢੀਆਂ ਸੀਗੀਆਂ, ਕੇਸ ਕੱਢੇ ਸੀ, ਉਹਨਾਂ 'ਤੇ ਇੱਕ ਫਿਲਮ ਬਣ ਰਹੀ ਹੈ, ਉਹ ਫਿਲਮ ਸਰਕਾਰ ਬੈਨ ਕਰ ਰਹੀ ਆ, ਆ ਨਹੀਂ ਰਹੀ ਫਿ- ਫਿਲਮ, ਹੈ
ਹਾਂਜੀ ਹਾਂਜੀ।
ਨਹੀਂ ਹੋਣੀ ਚਾਹੀਦੀ।
ਨਾ? ਉਹ ਤੁਹਾਨੂੰ ਅ, ਕਿਉਂ ਲੱਗਦਾ ਵੀ ਸਰਕਾਰ ਕਿਉਂ ਉਹਨੂੰ ਬੈਨ ਕਰ ਰਹੀ ਹੈ, ਜੇ ਤੁਹਾਡੇ ਨਾਲ ਵੀ ਤੁਹਾਡਾ ਮਸਲਾ ਵੀ ਹੈ, ਜੇ ਸੱਚ ਹੈ ਫਿਰ ਕਿਉਂ ਨਹੀਂ ਉਹ ਆਉਣ ਦਿੱਤਾ ਜਾ ਰਿਹਾ?
ਉਹਨੂੰ ਆਉਣ ਦੇਣਾ ਚਾਹੀਦਾ, ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗਣਾ ਚਾਹੀਦਾ ਪਿੱਛੇ ਕੀ ਹੋਇਆ, ਗਾਂਹ ਕੀ ਹੋ ਰਿਹਾ, ਹਨਾ?
ਹੂੰ
ਸਾਰਾ ਮਸਲਾ ਚੱਲਣਾ ਚਾਹੀਦਾ।
ਸਾਰਾ ਪਤਾ ਚੱਲਣਾ ਚਾਹੀਦਾ ਹਰ ਇੱਕ ਬੱਚੇ ਨੂੰ, ਕਿਸ ਤਰ੍ਹਾਂ ਮਾਵਾਂ ਦੇ ਪੁੱਤ ਚੁੱਕ ਚੁੱਕ ਮਾਰੇ।
ਹੂੰ
ਉਹਦੇ ਵਿੱਚ ਇਹ ਕੁਛ ਦੱਸਿਆ ਗਿਆ, ਤਾਂ ਕਰਕੇ ਸਰਕਾਰਾਂ ਨੇ ਬੰਦ ਕਰਤੀ।
ਨਜਾਇਜ਼ ਮਾਰ ਨਜਾਇਜ਼ ਕੀਤੀ ਬਹੁਤ ਜ਼ਿਆਦਾ ਪੁਲਿਸ ਨੇ ਉਸ ਟਾਈਮ 'ਤੇ।
ਨਜਾਇਜ਼ ਮਾਰੇ।
ਇਹਨਾਂ ਉਹਦੇ ਲਏ ਨੇ, ਇਹਨਾਂ ਕਮਾਈਆਂ ਖਾਧੀਆਂ ਉਦੋਂ ਦੀਆਂ ਲੈ ਕੇ।
ਹੂੰ
ਇਹ ਹੁਣ ਤੇਤੀ ਸਾਲ ਹੋ ਗਿਆ ਉਹਦੀ ਕਮਾਈਆਂ ਖਾਣ ਦੇ ਹੁੰਦੇ ਤਾਂ ਕਹਿੰਦਾ ਹੁਣ ਸਾਨੂੰ ਉਹਨੇ ਅਸੀਂ ਪੀੜਤ ਹੋਏ ਹਾਂ ਉਹਦੇ, ਸਾਡੇ ਪਰਿਵਾਰ ਪੀੜਤ ਨੇ ਹੁੰਦੇ।
ਹੂੰ ਹੂੰ ਹੂੰ।
ਇਹਨਾਂ ਉਮਰ ਭੋਗ ਲਈ ਪੂਰੀ ਇਹਨਾਂ ਉਹਨਾਂ ਐਸ਼ਾਂ ਦੇ ਵਿੱਚ।
ਵੇਖੋ ਜੀ, ਜਦੋਂ ਮਾਰੇ ਸੀ ਨਾ ਸਰਕਾਰਾਂ ਨੂੰ ਉਦੋਂ ਚਾਹੀਦਾ ਸੀ ਵੀ ਪੰਜ ਸਾਲ ਚਾਰ ਸਾਲ ਬਾਅਦ ਆਪਣੀ ਹਨਾ ਤਰੀਕਾ ਭੁਗਤ ਕੇ ਇਹਨਾਂ ਨੂੰ ਸਜ਼ਾ ਦਿੰਦੀ, ਇਹਨਾਂ ਨੂੰ ਮੁਅੱਤਲ ਕਰ ਦਿੰਦੀ ਉਦੋਂ ਹੀ, ਇਹਨਾਂ ਨੂੰ ਨੌਕਰੀਆਂ ਤੋਂ ਲਾਹੁੰਦੀ, ਇਹ ਵੀ ਤਨਖਾਹਾਂ ਨਾ ਦਿੰਦੀ ਹਨਾ,
ਜੀ ਜੀ। ਹੂੰ ਹੂੰ
ਹੁਣ ਸਾਡੇ ਫੌਜੀ ਇੰਨੇ ਚਿਰ ਦਾ ਉਹ ਨੌਕਰੀ ਕਰਦੇ ਸੀ, ਉਹ
ਜਿਸ ਤਰ੍ਹਾਂ ਅਸੀਂ ਤੁਰੇ ਫਿਰਦੇ ਆ।
ਹੂੰ
ਨੌ ਇੰਨੇ ਚਿਰ ਕਿੰਨੀ ਕਿੰਨੀ ਤਨਖਾਹ ਬਣਦੀ ਉਹਦੀ।
ਬਿਲਕੁਲ ਠੀਕ। ਉਹ ਡਿਪਾਰਟਮੈਂਟ ਨੇ ਵੀ ਕੁਝ ਨਹੀਂ ਦਿੱਤਾ?
ਉਹ ਉਹ ਨਾ, ਕੱਖ ਨਹੀਂ ਆਇਆ ਜੀ।
ਅੱਛਾ,
ਹਾਂ, ਸਰਕਾਰ ਨੂੰ ਕੱਖ ਨਹੀਂ ਮਿਲਿਆ ਸਾਨੂੰ,
ਕੁਛ ਨਹੀਂ ਹੋਇਆ, ਕੁਛ ਨੇ ਕੁਛ ਨਹੀਂ ਦਿੱਤਾ ਸਾਨੂੰ।
ਕੁਝ ਨਹੀਂ ਦਿੱਤਾ।
ਸਾਡੀ ਤੇ
ਹੂੰ
ਕੋਈ ਨਿਆਂ ਨਹੀਂ ਆਇਆ ਸਾਡਾ ਜੀ।
ਸਾਡਾ ਕੋਈ ਨਿਆਂ ਨਹੀਂ ਹੈ, ਸਾਡਾ ਤੇ ਮਾਂ ਪਿਓ ਰੁਲਦਾ ਮਰ ਗਿਆ ਜੀ, ਇਨਸਾਫ ਬਦਲੇ ਮਰ ਗਿਆ।
ਹੂੰ ਜੀ।
ਤੁਹਾਨੂੰ ਤੁਸੀਂ ਆਪ ਹੀ ਸਿਆਣੇ, ਤੇਤੀ ਸਾਲ ਕੌਣ ਉਡੀਕਦਾ ਜੀ ਹਨਾ।
ਹੂੰ ਬਿਲਕੁਲ ਠੀਕ।
ਅਸੀਂ ਵੀ ਉਹਨਾਂ ਤੋਂ ਛੋਟੇ, ਅਸੀਂ ਬੁੱਢੇ ਹੋ ਗਏ, ਅਸੀਂ ਆਪਣੇ ਬੱਚੇ ਵਾਲੇ।
ਹੂੰ ਹੂੰ
ਜੇ ਉਹ ਅੱਜ ਜੀਂਦੇ ਹੁੰਦੇ ਤੇ ਸਾਡਾ ਵੀ ਘਰ ਬਾਰ ਪਰਿਵਾਰ ਬਣਿਆ ਹੁੰਦਾ, ਅਸੀਂ ਵੀ ਕੋਈ ਅੱਠੀ ਦਹੀਂ ਦੇਣੀ ਆਪਣੇ ਭਰਾ ਭਰਾ ਕੋਲ ਜਾਂਦੇ, ਭਰਾ ਵੀ ਆਂਦਾ, ਮੇਰੇ ਭਤੀਏ ਭਤੀਏ ਵੀ ਆਂਦੇ ਵੀ ਭੂਆ ਆਉਣਾ, ਤੁਸੀਂ ਵੀ ਭੈਣਾਂ ਵਾਲੇ ਜੇ ਤੁਸੀਂ ਹਨਾ, ਸਾਰੇ ਕਾਸੇ ਵਾਲੇ, ਤੁਹਾਨੂੰ ਵੀ ਪਤਾ ਕੀ ਹੁੰਦਾ ਹਨਾ।
ਹੂੰ ਬਿਲਕੁਲ ਠੀਕ। ਹੂੰ
ਇਹੋ ਹੀ ਗੱਲ ਸਾਡੀ ਜੀ।
ਜੀ ਜੀ। ਆਪਣੇ ਮਦਰ ਬਾਰੇ ਕੁਝ ਦੱਸੋ, ਕੀ ਅ, ਕਹਿੰਦੇ ਸੀ ਇਹ ਸਾਰੀ ਗੱਲ ਬਾਰੇ?
ਦੱਸ ਨਹੀਂ ਸਕਦੀ ਮੈਂ, ਬਿਆਨ ਨਹੀਂ ਕਰ ਸਕਦੀ ਜੋ ਮੇਰੀ ਮਾਂ ਕਹਿੰਦੀ ਸੀ।
ਹੂੰ
ਬਹੁਤ ਸੁਪਨੇ ਦੇਖੇ ਸੀ ਮੇਰੀ ਮਾਂ ਨੇ ਵੀ ਮੈਂ ਪੁੱਤ ਫੌਜੀ ਕਰਾਉਂਗੀ, ਬਹੁਤ ਸੁਪਨੇ ਦੇਖੇ, ਪਰ ਉਹਦੇ ਅਧੂਰੇ ਰਹਿ ਗਏ, ਬਹੁਤ ਅਧੂਰੇ ਰਹਿ ਗਏ।
ਹੂੰ ਹੂੰ
ਉਹ ਰੋ ਰੋ ਕੇ ਮਰ ਗਈ ਪਿੱਟ ਪਿੱਟ ਕੇ ਵੀ ਅੱਜ ਹੀ ਮੇਰੇ ਪੁੱਤ ਦਾ ਇਨਸਾਫ ਮਿਲੂ, ਅੱਜ ਵੀ ਮਿਲੂ, ਪਰ ਨਹੀਂ ਮਿਲਿਆ, ਨਹੀਂ ਮਿਲਿਆ, ਅੱਜ ਵੀ ਨਹੀਂ ਮਿਲਿਆ।
ਹੂੰ ਜੀ ਜੀ।
ਇੱਕ ਦਿਨ ਸਾਡੇ ਜੱਜ ਸਾਹਿਬ ਨੇ ਵੀ ਬੁਲਾ ਲਿਆ, ਫਿਰ ਸਾਡੀ ਉੱਥੇ ਸੁਣਵਾਈ ਨਹੀਂ ਹੋਈ।
ਅੱਛਾ, ਕਿੱਥੇ ਬੁਲਾਇਆ ਸੀ?
ਇੱਥੇ ਬੁਲਾਇਆ।
ਅੱਛਾ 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 ਅੱਛਾ। ਸੋ ਇਹ ਇਹਨਾਂ ਦਾ ਸਾਰਾ ਬਿਆਨੀਆ ਲਖਵਿੰਦਰ ਸਿੰਘ ਉਹਨਾਂ ਦੇ ਹਵਾਲੇ ਨਾਲ, ਬਲਦੇਵ ਸਿੰਘ ਉਹਨਾਂ ਦੇ ਹਵਾਲੇ ਨਾਲ, ਜਿਹੜਾ ਝੂਠਾ ਪੁਲਿਸ ਮੁਕਾਬਲਾ ਬਣਾਇਆ ਗਿਆ ਉੱਨੀ ਸੌ ਬਾਨਵੇਂ ਦਾ, ਉਹਦਾ ਅੱਜ ਇੱਕ ਫੈਸਲਾ ਜਿਹੜਾ ਹੈਗਾ ਸੀਬੀਆਈ ਅਦਾਲਤ ਦੇ ਵੱਲੋਂ ਆਇਆ। ਪਰ ਇਹਨਾਂ ਦੇ ਵੱਲੋਂ ਇਹ ਹੈ ਕਿ ਜਿਹੜੇ ਮੇਨ ਉਹ 'ਚ ਦੋਸ਼ੀ ਪੁਲਿਸ ਮੁਲਾਜ਼ਮ ਨੇ, ਉਹਨਾਂ ਨੂੰ ਛੱਡਿਆ ਗਿਆ, ਤੇ ਜਿੱਥੇ ਜਸਵੰਤ ਸਿੰਘ ਖਾਲੜਾ ਦੀ ਬਾਇਓਪਿਕ ਬੈਨ ਹੋ ਰਹੀ ਹੈ, ਉੱਥੇ ਆ ਕੋਰਟਾਂ ਦੇ ਫੈਸਲੇ ਆ ਰਹੇ ਨੇ। ਤਾਂ ਇਹ ਸਮਝਣਾ ਇਹ ਸਮਝਿਆ ਜਾ ਸਕਦਾ ਕਿ ਕਿਸ ਢੰਗ ਦੇ ਨਾਲ ਕਿਹੜਾ ਕਿਹੜੀ ਧਿਰ ਕਿਹੜੀ ਚੀਜ਼ ਨੂੰ ਛੁਪਾਉਣਾ ਚਾਹੁੰਦੀ ਹੈ, ਤੇ ਇਹਨਾਂ ਦਾ ਜਿਹੜਾ ਪਹਾੜ ਵਰਗਾ ਦਰਦ ਆ, ਉਹ ਦਰਦ ਆਪਣੀ ਕਹਾਣੀ ਆਪ ਕਹਿ ਰਿਹਾ।